ਤੁਹਾਡੇ ਨਾਲ ਖੜੇ ਆ। ਤਰਤਾਲੀ ਹਜ਼ਾਰ ਨੌਕਰੀਆਂ ਦੋ ਸਾਲ 'ਚ ਦੇਤੀਆਂ, ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ, ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਕੱਸੀਆਂ ਸੂਇਆਂ 'ਚ ਪਾਣੀ ਆਉਂਦਾ। ਵੀਰੋ, ਦੋ ਸਾਲ ਦੇ ਕੰਮਾਂ ਤੇ ਵੋਟ ਮੰਗ ਰਹੇ ਆ, ਕੰਮਾਂ ਤੇ। ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ। ਦੋਨੇ ਹੱਥ ਉੱਪਰ ਚੱਕ ਕੇ, ਦੋ ਨਾਰੇ ਲਾ ਕੇ, ਥੋੜੇ ਜਿਹਾ ਨਾਭੇ ਵਾਲੇ ਪਾਸਿਓਂ ਠੰਡੀ ਹਵਾਵਾਂ ਦੇ ਬੁੱਲੇ ਦਿਓ। ਇਨਕਲਾਬ, ਇਨਕਲਾਬ। ਜਿੱਥੇ ਜਾਂਦੇ ਆ ਆਹੀ ਪਿਆਰ ਮਿਲਦਾ ਹੈ। ਧੰਨਵਾਦ। ਉਹ ਦੂਜੇ ਪਾਸੇ ਦੂਜੇ ਪਾਸੇ ਖਾਲੀ ਪਤੀਲੇ ਖੜਕਦੇ ਆ। ਉਹ ਸੁਖਬੀਰ ਬਾਦਲ ਨੂੰ ਕੋਈ ਦਿਹਾੜੀ ਤੇ ਵੀ ਬੰਦਾ ਨਹੀਂ ਲੱਭਦਾ। ਸੋ ਵੀਰੋ, ਕਾਂਗਰਸੀ ਆਪਸ ਚ ਲੜੀ ਜਾਂਦੇ ਆ, ਭਾਜਪਾ ਵਾਲੇ ਤਾਂ ਆਏ ਹੀ ਹਾਰਨ ਨੇ, ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਉਹਨਾਂ ਨੂੰ। ਸੋ ਵੀਰੋ, ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ, ਸਿਹਤ ਮੰਤਰੀ, ਅਫਸਰਾਂ ਤੋਂ ਕੰਮ ਲੈਣਾ ਆਉਂਦਾ, ਇਸ ਵਾਰ ਜਿਤਾ ਲਓ ਜੀ। ਹੈਂ ਜੀ, ਕਿੱਕਲੀ ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਾਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ।
ਆਮ ਆਦਮੀ ਪਾਰਟੀ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਉਹ ਨਦੀਆਂ ਨਹਿਰਾਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਦੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਬੋਚੀ ਹੈ। ਮੇਰੀ ਸੁੱਕੀ ਜਾਏ ਜਾਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਚਾਰ ਤਰੀਕ ਤੋਂ ਬਾਅਦ ਨਾਭੇ ਵਾਲਿਓ, ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ।
ਬੋਲੇ ਸੋ ਨਿਹਾਲ। ਆਪਣਾ ਪਟਵੇਂ ਪੰਜਵੇਂ ਨੰਬਰ ਤੇ ਬਟਣਾ ਹੈ, ਪੰਜਵੇਂ ਨੰਬਰ ਤੇ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਸਹਿਮਤ ਹੋ? ਤੇਰਾਂ ਦੀਆਂ ਤੇਰਾਂ ਜਿਤਾ ਦਿਓ, ਉਸ ਤੋਂ ਬਾਅਦ ਕੰਮ ਕਰਨਾ ਮੈਂ, ਫਰਜ਼ ਮੇਰਾ, ਡਿਊਟੀ ਸ਼ੁਰੂ ਹੋਊਗੀ। ਸੈਂਟਰ ਦੇ ਵਿੱਚ ਜਦੋਂ ਤੇਰਾਂ ਹੋ ਗਏ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊ ਪੰਜਾਬ ਦਾ ਇੱਕ ਰੁਪਈਆ ਰੋਕ ਕੇ ਦਿਖਾ ਦੇ ਕਿਤੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ। ਇੱਕ ਪਾਸੇ ਤਾਂ ਆਹ ਪਿਆਰ ਹੈ, ਫੋਟੋਆਂ ਬਣਾ ਬਣਾ ਦਿੰਨੇ ਹੋ, ਦੂਜੇ ਪਾਸੇ ਅਕਾਲੀ ਦਲ ਕਾਂਗਰਸ ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਸ ਪਿਆਰ ਦਾ ਮੈਂ ਸਦਾ ਰਿਣੀ ਰਹੂੰਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕੋਈ ਮੈਨੂੰ ਥਕੇਵਾਂ ਨਹੀਂ ਹੋਣ ਦਿੰਦੇ ਤੁਸੀਂ। ਆਹ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ। ਨਾਭੇ ਵਾਲਿਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਇੱਕ ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਧੰਨਵਾਦ ਕਰਨਗੇ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਮੈਂ ਗੀਤ ਬਣਾਇਆ ਮਾਨ ਸਾਹਿਬ ਲਈ, ਮੈਂ ਗੀਤ ਬਣਾਇਆ, ਨਾਲ ਗਾਇਓ। ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ, ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ। ਪੰਜ ਨੰਬਰ ਤੇ ਝਾੜੂ ਦਬਾ ਕੇ ਚੀਕਾਂ ਕਢਾ ਦਿਓ, ਚੀਕਾਂ। ਬਹੁਤ ਬਹੁਤ ਧੰਨਵਾਦ।